ਜ਼ਿਲ੍ਹਾ ਕਾਨੂੰਨੀ ਸੇਵਾਏਂ ਅਥਾਰਟੀ ਦੇ Chairman cum District and Session Judge Shri Jitenderpal Singh Khurmi ਅਤੇ ਸੀਜੇਐਮ ਸ਼੍ਰੀ ਰੁਪਿੰਦਰ ਸਿੰਘ ਜੀ ਦੇ ਨਿਰਦੇਸ਼ਾਂ ਅਨੁਸਾਰ World Anti Child Labour Day ਦੇ ਸੰਦਰਭ ਵਿੱਚ ਇੱਕ ਸਪਤਾਹਿਕ ਮੁਹਿੰਮ ਛੇੜੀ ਗਈ ਹੈ, ਜਿਸ ਦੇ ਤਹਿਤ ਲੇਬਰ ਇਨਫੋਰਸਮੈਂਟ ਅਫਸਰ ਨਵਦੀਪ ਸਿੰਘ ਜੀ ਦੀ ਅਧਿਅਕਸ਼ਤਾ ਵਿੱਚ ਇੱਕ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦੇ ਤਹਿਤ ਪ੍ਰਾਈਵੇਟ ਸੰਸਥਾਨਾਂ, ਦੁਕਾਨਾਂ ਅਤੇ ਰੈਸਟੋਰੈਂਟ ਵਿੱਚ ਜਾ ਕੇ ਬਾਲ ਸ਼ਰਮ ਨੂੰ ਰੋਕਿਆ ਜਾ ਰਿਹਾ ਹੈ। ਇਸ ਦੇ ਸੰਦਰਭ ਵਿੱਚ ਦੋ ਦੁਕਾਨਾਂ ਦੇ ਚਲਾਨ ਵੀ ਕੀਤੇ ਗਏ ਹਨ, ਜੋ ਕਿ ਚਾਈਲਡ ਲੇਬਰ ਚਲਾ ਰਹੇ ਸਨ, ਅਤੇ ਲੋਕਾਂ ਨੂੰ ਜਾਗਰੂਕ ਵੀ ਕੀਤਾ ਜਾ ਰਿਹਾ ਹੈ ਕਿ ਚਾਈਲਡ ਲੇਬਰ ਨਾ ਕਰਵਾਈ ਜਾਏ ਅਤੇ ਜੋ ਵੀ ਚਾਈਲਡ ਲੇਬਰ ਕਰਦਾ ਪਾਇਆ ਗਿਆ, ਉਸ ਦੇ ਚਲਾਨ ਵੀ ਕੀਤੇ ਜਾਣਗੇ ਅਤੇ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਕੀਤੀ ਜਾ ਰਹੇਗੀ। ਇਸ ਦੇ ਤਹਿਤ ਅਸੀਂ ਸਾਰੀ ਸਾਡੀ ਟੀਮ, ਜਿਸ ਵਿੱਚ ਬਾਲ ਸ਼ਰਮ ਅਧਿਕਾਰੀ ਅਤੇ ਚਾਈਲਡ ਵੈਲਫੇਅਰ ਸੁਸਾਇਟੀ ਦੇ ਚੇਅਰਮੈਨ, ਮੈਂਬਰ ਸਾਹਿਬਾਨ, ਚਾਈਲਡ ਸੁਰੱਖਿਆ ਅਫਸਰ ਅਤੇ ਜ਼ਿਲ੍ਹਾ ਕਾਨੂੰਨੀ ਸੇਵਾ ਦੇ ਅਧਿਕਾਰੀ ਵੀ ਸ਼ਾਮਲ ਹਨ, ਜੋ ਕਿ ਮਿਲ ਕੇ 21 ਜੂਨ ਤੱਕ ਇਹ ਮੁਹਿੰਮ ਚਲਾਉਣਗੇ ਅਤੇ ਜੋ ਵੀ ਚਾਈਲਡ ਲੇਬਰ ਕਰਦਾ ਪਾਇਆ ਗਿਆ, ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।